ਤੁਸੀਂ ਅੱਜ ਗੁਰੂ ਦੀ ਨਗਰੀ ਸ੍ਰੀ ਅਮਰitsar ਸਾਹਿਬ ਵਿਖੇ ਪਹੁੰਚੇ ਹੋ ਮੈਂ ਸਭ ਤੋਂ ਪਹਿਲਾਂ ਫਤਿਹ ਦੀ ਸਾਂਝ ਪਾਨਾ ਵਾਹਿਗੁਰੂ ਜੀ ਕਾ ਖਾਲਸਾ ਸ੍ਰੀ ਵਾਹਿਗੁਰੂ ਜੀ ਕੀ ਫਤਿਹ ਮੇਰੇ ਨਾਲ ਪਹੁੰਚੇ ਸਾਡੇ ਕੈਬਨਟ ਦੇ ਕੋਲੀਗ ਪੀ.ੀ.ਓ ਹਰਭਜਨ ਸਿੰਘ ਜੀ ਵਿਧਾਇਕ ਗੁਰਦੀਪ ਸਿੰਘ ਜੀ ਧਾਲੀਵਾਲ ਸਾਹਿਬ ਸਾਡੇ ਐਡਵਾਈਜ਼ਰ ਟੂਰਿਜ਼ਮ ਐਂਡ ਕਲਚਰ ਡਿਪਾਰਟਮੈਂਟ ਦੀਪਕ ਬਾਲੀ ਜੀ ਤੇ ਸਾਡੇ ਜਿਲ੍ਹੇ ਕੰਸਰਨਡ ਆਫੀਸਰ ਸਾਹਿਬਾਨ ਸਾਰਿਆਂ ਦਾ तहे ਦਿਲ ਦੀ ਗਹਿਰਾਈ ਤੋਂ ਧੰਨਵਾਦ ਕਰਦਾ ਹਾਂ ਮੀਡੀਆ ਕਰਮੀਆਂ ਦਾ ਵਿਸ਼ੇਸ਼ ਤੌਰ ਤੇ ਧੰਨਵਾਦ ਤੁਸੀਂ ਐਡੀ ਵੱਡੀ ਤਾਦਾਦ ਦੇ ਵਿੱਚ ਅੱਜ ਉਹ ਰੇ ਕਵਰੇਜ ਕਰਨ ਲਈ ਪਹੁੰਚੇ ਹੋ ਜਿਵੇਂ ਤੁਸੀਂ ਸਾਰੇ ਜਣੇ ਜਾਣਦੇ ਹੋ ਕਿ ਆਉਣ ਵਾਲੇ ਜਨਾਂ ਦੇ ਵਿੱਚ ਸਾਹਿਬ ਸ੍ਰੀ ਗੁਰੂ ਤੇਗ ਬਹਾਦਰ ਪਾਸ਼ਾ ਜੀ ਦਾ 350 ਸਾਲਾ ਸ਼ਹਾਦਤ ਦਾ ਮਹਾਨ ਦਿਹਾੜਾ ਆ ਰਿਹਾ ਹੈ ਉਸ ਦਿਹਾੜੇ ਨੂੰ ਸਮਰਪਿਤ ਹੁੰਦੇ ਹੋਏ ਨਤਮਸਤਕ ਹੁੰਦੇ ਹੋਏ ਪੰਜਾਬ ਸਰਕਾਰ ਜੋ ਮੁੱਖ ਮੰਤਰੀ ਪੰਜਾਬ ਸਰਦਾਰ ਭਗਵਾਨ ਸਿੰਘ ਮਾਨ ਜੀ ਦੀ ਅਗਵਾਈ ਦੇ ਅੰਦਰ ਚੱਲ ਰਹੀ ਹੈ ਪੰਜਾਬ ਸਰਕਾਰ ਸਰਕਾਰੀ ਪੱਧਰ ਦੇ ਉੱਤੇ ਗੁਰੂ ਮਹਾਰਾਜ ਨੂੰ ਸਮਰਪਿਤ ਹੁੰਦੇ ਹੋਏ 350 ਸਾਲਾਂ ਸ਼ਹਾਦਤ ਦਾ ਜੋ ਦਿਹਾੜਾ ਹੈ ਉਹਨੂੰ ਸਮਾਗਮ ਦੇ ਰੂਪ ਤੇ ਵਿੱਚ ਵੱਡੇ ਸਮਾਗਮ ਦੇ ਰੂਪ ਚ ਮਨਾਉਣ ਜਾ ਰਹੀ ਹੈ ਇਸ ਨੂੰ ਮੁੱਖ ਰੱਖਦੇ ਹੋਏ ਚਾਰ ਯਾਤਰਾਵਾਂ ਦਾ ਵੱਡਾ ਪ੍ਰਬੰਧ ਕੀਤਾ ਗਿਆ ਵੱਖ-ਵੱਖ ਏਰੀਆ ਦੇ ਵਿੱਚ ਦੀ ਹੁੰਦੀ ਹੋਈ ਜਿਹੜੀ ਪਵਿੱਤਰ ਯਾਤਰਾ ਹੈ ਇਹ ਸ਼੍ਰੀ ਆਨੰਦਪੁਰ ਸਾਹਿਬ ਦੀ ਧਰਤੀ ਦੇ ਉੱਤੇ ਜਾ ਕੇ ਇਹਦੀ ਸਮਾਪਤੀ ਹੋਊਗੀ ਉਸ ਤੋਂ ਬਾਅਦ ਚੋਂ 23 ਤਰੀਕ 24 ਤਰੀਕ ਤੇ 25 ਤਰੀਕ ਤਿੰਨ ਦਿਨਾਂ ਦੇ ਵੱਡੇ ਸਮਾਗਮ ਸ਼੍ਰੀ ਆਨੰਦਪੁਰ ਸਾਹਿਬ ਦੀ ਧਰਤੀ ਤੇ ਕੀਤੇ ਜਾਣਗੇ ਇਹ ਟੋਟਲ ਸਮਾਗਮ 19 ਤਰੀਕ ਤੋਂ ਸ਼ੁਰੂ ਹੋ ਕੇ 25 ਤਰੀਕ ਤੱਕ ਕਰਵਾਏ ਜਾਣਗੇ ਔਰ ਸਾਰੀ ਸੰਗਤ ਇਹਦੇ ਵਿੱਚ ਸ਼ਰਧਾ ਭਾਵਨਾ ਦੇ ਨਾਲ ਆਪੋ ਆਪਣਾ ਯੋਗਦਾਨ ਪਾਉਗੀ ਉਸੇ ਦੇ ਸੰਬੰਧ ਚ ਮੁੱਖ ਰੱਖਦੇ ਹੋਏ ਅੱਜ ਸ਼੍ਰੀ ਅਮਰitsar ਸਾਹਿਬ ਵਿਖੇ ਇਹ ਬਹੁਤ ਵੱਡੀ ਇੱਕ ਪ੍ਰਸ਼ਾਸਨ ਦੇ ਨਾਲ ਮੀਟਿੰਗ ਰੱਖੀ ਗਈ ਸੀ ਇਸ ਮੀਟਿੰਗ ਦੇ ਵਿੱਚ ਸਾਰੇ ਪ੍ਰਸ਼ਾਸਨ ਦੇ ਨਾਲ ਡਿਪਟੀ ਕਮਿਸ਼ਨਰ ਅਮਰitsar ਐਸਐਸਪੀ ਅਮਰitsar ਤੇ ਸਾਰੇ ਕੰਸਰਨਡ ਜਿੰਨੇ ਵੀ ਡਿਪਾਰਟਮੈਂਟ ਨੇ ਪੰਜਾਬ ਸਰਕਾਰ ਦੇ ਉਹਨਾਂ ਦੇ ਨੁਮਾਇੰਦਿਆਂ ਦੇ ਨਾਲ ਬੜੀ ਡਿਟੇਲ ਦੇ ਵਿੱਚ ਮੀਟਿੰਗ ਹੋਈ ਹੈ ਔਰ ਕਲੀਅਰ ਇੱਕ ਆਦੇਸ਼ ਜਾਰੀ ਕੀਤੇ ਗਏ ਨੇ ਕਿ ਮਹਾਰਾਜ ਦੀ ਮਹਾਰਾਜ ਦੀ ਇਸ ਲਸਾਨੀ ਕੁਰਬਾਨੀ ਜੋ ਜਿਹਦਾ ਕੋਈ ਦੁਨੀਆ ਦੇ ਵਿੱਚ ਕੋਈ ਸਾਨੀ ਹੈ ਨਹੀਂ ਸੋ ਉਸ ਕੁਰਬਾਨੀ ਨੂੰ ਉਸ ਸ਼ਹਾਦਤ ਨੂੰ ਮੁੱਖ ਰੱਖਦੇ ਹੋਏ ਜੋ ਇਹ ਯਾਤਰਾ ਜੋ ਗੁਰਦਾਸਪੁਰ ਦੀ ਧਰਤੀ ਤੋਂ ਸ਼ੁਰੂ ਹੁੰਦੀ ਹੋਈ ਵੱਖ-ਵੱਖ ਏਰੀਆ ਚ ਦੀ ਹੁੰਦੀ ਹੋਈ ਜਿਹੜੀ ਕਿ ਆ ਕੇ ਸ੍ਰੀ ਅੰਮ੍ਰਿਤਸਰ ਸਾਹਿਬ ਵਿਖੇ ਰਾਤ ਨੂੰ ਟਹਿਰਾਓ ਕਰੂਗੀ ਰੁਕੂਗੀ ਉਹਦੇ ਕੰਪਲੀਟ ਪ੍ਰਬੰਧ ਕਰਨੇ ਰਹਿਣ ਦੀ ਵਿਵਸਥਾ ਕਰਨੀ ਹਰ ਤਰ੍ਹਾਂ ਦੀ ਮੈਡੀਕਲ ਫੈਸਿਲਿਟੀ ਪ੍ਰੋਵਾਈਡ ਕਰਨੀ ਪੀਣ ਵਾਲੇ ਪਾਣੀ ਦੀ ਫੈਸਿਲਿਟੀ ਪ੍ਰੋਵਾਈਡ ਕਰਨੀ ਜਿੱਥੇ-ਜਿੱਥੇ ਜਿਹੜੀ ਚੀਜ਼ ਦੀ ਜ਼ਰੂਰਤ ਹੈ ਜਿੱਥੇ ਇੱਥੇ ਸੰਗਤ ਨੇ ਸ਼ਰਧਾ ਭਾਵਨਾ ਦੇ ਵਿੱਚ ਲੰਗਰ ਲਗਾਣੇ ਨੇ, ਛਬੀਲਾ ਲਗਾਣੀ ਹੈ, ਉਹਨੂੰ ਮੈਨੇਜ ਕਰਨਾ, ਟ੍ਰੈਫਿਕ ਨੂੰ ਮੈਨੇਜ ਕਰਨਾ, ਉਹਦੇ ਵਿੱਚ ਬੱਚਿਆਂ ਨੇ, ਬਜ਼ੁਰਗਾਂ ਨੇ ਵੀ ਆਪਣੀ ਵੱਡਾ ਅਹਿਮ ਯੋਗਦਾਨ ਪਾਣਾ, ਦੂਰੋਂ ਚੱਲ ਕੇ ਆਉਣਾ, ਉਹਨਾਂ ਨੂੰ ਹਰ ਤਰ੍ਹਾਂ ਦੀ ਫੈਸਿਲਿਟੀ ਦਾ ਪ੍ਰਬੰਧ ਕਰਾਉਣਾ, ਔਰ ਪਵਿੱਤਰਤਾ ਨੂੰ ਮੇਨਟੇਨ ਰੱਖਣਾ, ਹਰ ਤਰ੍ਹਾਂ ਦੀ ਜਿਹੜੀ ਯਾਨੀ ਕਿ ਇਸ ਯਾਤਰਾ ਨੂੰ ਸ਼ਰਧਾ ਭਾਵਨਾ ਨਾਲ ਅੱਗੇ ਵਧਾਉਣ ਦੇ ਵਿੱਚ ਜਿਨ੍ਹਾਂ ਨੇ ਯੋਗਦਾਨ ਪਾਇਆ ਸਾਰਿਆਂ ਨਾਲ ਮੀਟਿੰਗ ਹੋਈ ਔਰ ਪੂਰੇ ਪ੍ਰਸ਼ਾਸਨ ਨੂੰ ਸਰਕਾਰ ਵੱਲੋਂ ਦੇਸ਼ ਜਾਰੀ ਕੀਤੇ ਗਏ ਨੇ ਕਿ ਆਪਾਂ ਇਸ ਦੀ ਇਹਨੂੰ ਆਉਣ ਵਾਲੇ ਸਮੇਂ 'ਚ ਮਤਲਬ ਕਿ ਹਰ ਪੈਰ ਪੈਰ ਦੇ ਉੱਤੇ ਅਸੀਂ ਇਹਦੇ ਤੇ ਜਾਨੀ ਕਿ ਜਾਇਜ਼ਾ ਲਮਾਣੀ ਔਰ ਬੜੀ ਵੱਡੀ ਗੱਲ ਇਹ ਹੈ ਕਿ ਮੁੱਖ ਮੰਤਰੀ ਪੰਜਾਬ ਸਰਦਾਰ ਭਗਵੰਤ ਸਿੰਘ ਜੀ ਮਾਨ ਸਾਹਿਬ ਖੁਦ ਇਸ ਸਮਾਗਮ ਦੀ ਬਰੀਕੀ ਦੇ ਨਾਲ ਹਰ ਰੋਜ਼ ਦੀ ਮੋਨੀਟਰਿੰਗ ਕਰ ਰਹੇ ਨੇ ਜਾਣਕਾਰੀ ਲੈ ਰਹੇ ਨੇ ਔਰ ਮੈਂ ਤੁਹਾਡੇ মিডিਆ ਦੇ ਮਾਧਿਅਮ ਦੇ ਰਾਹ ਸਾਰੇ ਪੰਜਾਬ ਦੀ ਸੰਗਤ ਨੂੰ ਗੁਰਨਾਨਕ ਨਾਮ ਲੈਵਾ ਸੰਗਤ ਜਿੱਥੇ ਕਿਤੇ ਬੈਠੀ ਹੈ ਪੰਜਾਬ ਤੋਂ ਬਾਹਰ ਬੈਠੀ ਹੈ ਵਿਦੇਸ਼ਾਂ ਤੋਂ ਆਣੇ ਲੋਕਾਂ ਨੇ ਦੇਸ਼ਾਂ ਵਿਦੇਸ਼ਾਂ ਤੋਂ ਆਣਾਂ ਲੋਕਾਂ ਨੇ ਭਾਰਤ ਦੇ ਅਲੱਗ-ਅਲੱਗ ਸੂਬਿਆਂ ਤੋਂ ਚੱਲ ਕੇ ਜਿਹੜੀ ਸੰਗਤ ਆ ਉਹਨਾਂ ਨੇ ਹਿੱਸਾ ਲੈਣਾ ਸੋ ਮੈਂ ਤੁਹਾਡੇ ਮਾਧਿਅਮ ਦੇ ਨਾਲ ਜਿੱਥੇ ਉਸ ਸੰਗਤ ਨੂੰ ਉਰੇ ਆਉਣ ਲਈ ਨਿਯੋਤਾ ਦੰਣਾ ਉਥੇ ਉੱਥੇ ਬੇਨਤੀ ਵੀ ਕਰਦਾ ਮੈਂ ਸਾਰਿਆਂ ਨੂੰ ਕਿ ਵੱਧ ਚੜ ਕੇ ਤੁਸੀਂ ਹਿੱਸਾ ਲਿਓ ਔਰ ਆਪਾਂ ਗੁਰੂ ਮਹਾਰਾਜ ਦੇ ਪ੍ਰਤੀ ਆਪਣੀ ਜੋ ਸ਼ਰਧਾ ਆਪਣੀ ਜੋ ਭਾਵਨਾ ਹੈ ਇੱਕ ਹੈ ਉਹਦਾ ਸਬੂਤ ਦੇ ਸਕੀਏ ਕਿਉਂਕਿ ਸਮੁੱਚੀ ਮਾਨਵਤਾ ਦੇ ਲਈ ਮਹਾਰਾਜ ਦੀ ਸ਼ਹਾਦਤ ਸੀ ਔਰ ਜਦੋਂ ਜਦੋਂ ਮਨੁੱਖੀ ਅਧਿਕਾਰਾਂ ਦੀ ਗੱਲ ਹੁੰਦੀ ਹੈ ਤਾਂ ਮੈਨੂੰ ਐਦਾਂ ਮਹਿਸੂਸ ਹੁੰਦਾ ਕਿ ਮਨੁੱਖੀ ਅਧਿਕਾਰਾਂ ਦੇ ਲਈ ਅੱਜ ਤੱਕ 100 ਤਰ੍ਹਾਂ ਦੇ ਹੀਲਰ ਸੀਲਰ ਨੇ ਸਰਕਾਰਾਂ ਨੇ ਅੱਜ ਤੱਕ ਹਰ ਤਰ੍ਹਾਂ ਦੇ ਕਮਿਸ਼ਨ ਬਣ ਗਏ ਪਰ ਜਿਸ ਵਕਤ ਉਹਨਾਂ ਸਮੇਂ ਦੇ ਜ਼ਾਲਮ ਸਰਕਾਰਾਂ ਦੇ ਅੱਗੇ ਡਟ ਕੇ ਖੜ ਕੇ ਜੋ ਮਹਾਰਾਜ ਨੇ ਮਨੁੱਖੀ ਅਧਿਕਾਰਾਂ ਦੀ ਰਾਖੀ ਲਈ ਐਡੀ ਲਾਸਾਨੀ ਕੁਰਬਾਨੀ ਦਿੱਤੀ ਹੈ ਔਰ ਮਹਾਰਾਜ ਦੇ ਪਰਿਵਾਰ ਨੇ ਸਮਸਤ ਪਰਿਵਾਰ ਨੇ ਐਡੀ ਵੱਡੀ ਲਾਸਾਨੀ ਕੁਰਬਾਨੀ ਦਿੱਤੀ ਹੈ ਸਾਡਾ ਰੋਮ ਰੋਮ ਸਾਡਾ ਰੋਮ-ਰੋਮ ਵੀ ਜੇ ਕਿਤੇ ਮਹਾਰਾਜ ਦੀ ਇਸ ਕੁਰਬਾਨੀ ਦਾ ਮਹਾਰਾਜ ਦੇ ਇਸ ਸਾਡੇ ਸਿਰ ਤੇ ਚੜ੍ਹੇ ਹੋਏ ਇਸ਼ਾਨ ਦਾ ਜੇ ਕਿਤੇ ਅਸੀਂ ਮੁੱਲ ਮੋੜਨ ਲੱਗ ਜਾਈਏ ਤਾਂ ਵੀ ਸ਼ਾਇਦ ਕਿਤੇ ਇਸ ਅਸੀਂ 7 ਜਨਮ ਲੈ ਕੇ ਵੀ ਇਹ ਨਹੀਂ ਮੋੜ ਪਾਵਾਂਗੇ ਸੋ ਮਹਾਰਾਜ ਦੇ ਪ੍ਰਤੀ ਸ਼ਰਧਾ ਭਾਵਨਾ ਸਤਕਾਰ ਰੱਖਦੇ ਹੋਏ ਸਾਰੇ ਜਣੇ ਆਓ ਆਪੋ ਆਪਣਾ ਫਰਜ਼ ਨਿਭਾਉਂਦੇ ਹੋਏ ਆਪਾਂ ਮਹਾਰਾਜ ਦੇ ਪ੍ਰਤੀ ਇਹ ਸੱਚੀ ਸ਼ਰਧਾ ਦਾ ਸਬੂਤ ਦਿੰਦੇ ਹੋਏ ਏਕੇ ਦਾ ਸਬੂਤ ਦਿੰਦੇ ਹੋਏ ਆਪਾਂ ਇਸ ਸਮਾਗਮ ਨੂੰ ਕਾਮਯਾਬ ਕਰਨ ਦੇ ਵਿੱਚ ਵੱਡਾ ਯੋਗਦਾਨ ਪਾਈ। ਕਰਨ ਜੀ ਇੱਕ ਸੱਚੀ ਰੰਧਾਵੇ ਨੇ ਪੋਸਟ ਪਾਈ। ਯੋਗ ਸਰਦਾਰ ਜਸਬੀਰ ਸਿੰਘ ਜੀ, ਸੰਧੂ ਸਾਹਿਬ ਤੇ ਜਿੰਨੇ ਵੀ ਸਾਡੇ ਹੋਰ ਅਧਿਕਾਰੀ ਸਾਹਿਬਾਨ ਪਹੁੰਚੇ ਨੇ ਸਭ ਤੋਂ ਪਹਿਲਾਂ ਤੇ ਮੈਂ ਉਹਨਾਂ ਦਾ ਵੀ ਤਹਿ ਦਿਲੋਂ ਧੰਨਵਾਦ ਕਰਦਾ ਕਿ ਜਿਹੜੇ ਇਸ ਰਿਲੀਜੀਅਸ ਕਾਮਨ ਕਾਸ ਵਾਸਤੇ ਇੱਥੇ ਹਾਜ਼ਰ ਹੋਏ ਨੇ। ਜਿਵੇਂ ਕਿ ਸੋਨ ਸਾਹਿਬ ਨੇ ਦੱਸਿਆ ਕਿ ਅਸੀਂ ਇਹਨ ਦੀ ਚਾਦਰ ਸ੍ਰੀ ਗੁਰੂ ਤੇਗ ਬਹਾਦਰ ਸਾਹਿਬ ਜੀ ਦਾ 350ਵਾਂ ਸ਼ਹਾਦਤ ਦਿਹਾੜਾ ਮਨਾਉਣ ਜਾ ਰਹੇ ਆ ਅਸੀਂ ਆਪਣੇ ਆਪ ਨੂੰ ਖੁਸ਼ਕਿਸਮਤ ਸਮਝਦੇ ਆ ਕਿ ਸਾਨੂੰ ਇਹ ਦਿਹਾੜਾ ਸਾਡੇ ਮਨਾਉਣ ਦਾ ਜਿਹੜਾ ਸਾਨੂੰ ਸੁਭਾਗ ਪ੍ਰਾਪਤ ਹੋਇਆ ਵੜਪਾਕੀਆਂ ਅਸੀਂ ਇਸ ਦਿਹਾੜੇ ਨੂੰ 19 ਨਵੰਬਰ ਤੋਂ ਲੈ ਕੇ 26 25 ਦਸੰਬਰ ਤੱਕ 25 ਨਵੰਬਰ ਤੱਕ ਜਿਹੜਾ ਇਹ ਸ਼ਹਾਦਤ ਦਿਹਾੜਾ ਜਿਹੜਾ ਹੈ ਉਹ ਮਨਾਇਆ ਜਾਣਾ ਹੈ। ਔਰ ਚਾਰ ਮੁੱਖ ਯਾਤਰਾਵਾਂ ਜਿਹੜੀਆਂ ਨੇ ਪਲਾਂਟ ਨੇ ਸਾਡੇ ਮਾਝਾ ਤੇ ਦੁਆਬਾ ਦੀ ਜਿਹੜੀ ਯਾਤਰਾ ਇਹ 20 ਨਵੰਬਰ ਨੂੰ ਗੁਰਦਾਸਪੁਰ ਤੋਂ ਸ਼ੁਰੂ ਹੁੰਦਿਆਂ ਹੋਇਆਂ ਹਮ ਬਟਾਲਾ ਬਾਬਾ ਬਕਾਲਾ ਸਾਹਿਬ ਤੋਂ ਹੁੰਦਿਆਂ ਅੰਮ੍ਰਿਤਸਰ ਸਾਹਿਬ ਯਾਤਰਾ ਪਹੁੰਚੇਗੀ। ਸੋ ਅਸੀਂ ਪੂਰੀ ਇਹਦੇ ਨਾਲ ਸੰਬੰਧਤ ਵੱਖ-ਵੱਖ ਵਿਭਾਗ ਨੇ ਜਿਹੜੇ ਪੰਜਾਬ ਸਰਕਾਰ ਦੇ ਉਹਨਾਂ ਨਾਲ ਅੱਜ ਇੱਕ ਮੀਟਿੰਗ ਕੀਤੀ ਆ ਔਰ ਕਿਸ ਤਰ੍ਹਾਂ ਪ੍ਰਬੰਧ ਕਰਨੇ ਨੇ ਕਿਹੜੇ ਵਿਭਾਗ ਦੀ ਕਿਹੜੀ ਜ਼ਿੰਮੇਵਾਰੀ ਆ ਉਹ ਸਾਰਾ ਕੁਝ ਇੱਕ ਵਿਸਥਾਰਪੂਰਵਕ ਡਿਸਕਸ ਕੀਤਾ ਗਿਆ ਅਸੀਂ ਆਪਣੇ ਜਿਹੜੇ ਕਾਉਂਸਲਰ ਸਹਿਬਾਨ ਨੇ ਅਮਰਸਰ ਮਨਸਤਨ ਕਾਰਪੋਰੇਸ਼ਨ ਤੇ ਉਹਨਾਂ ਨਾਲ ਵੀ ਮੀਟਿੰਗ ਕੀਤੀ ਆ ਔਰ ਜਿਹੜੇ ਆ ਵਪਾਰੀ ਨੇ ਦੁਕਾਨਦਾਰ ਨੇ ਅੰਮ੍ਰਿਤਸਰ ਦੇ ਉਹਨਾਂ ਨਾਲ ਵੀ ਮੀਟਿੰਗ ਕਰਕੇ ਉਹਨਾਂ ਨੂੰ ਵੀ ਆਪਣੀਆਂ ਸਮਾਵਾਂ ਪ੍ਰਦਾਨ ਕਰਨ ਲਈ ਜੜਾਇਆ ਉਹ ਕਿਹਾ ਗਿਆ ਸੋ ਸਾਡੇ ਮਾਨਯੋਗ ਮੁੱਖ ਮੰਤਰੀ ਸਰਦਾਰ ਭਗਵੰਤ ਸਿੰਘ ਮਾਨ ਸਾਹਿਬ ਪੂਰੀ ਤਰ੍ਹਾਂ ਉਹ ਇੱਕ ਇੱਕ ਚੀਜ਼ ਨੂੰ ਬੜਾ ਮਨੀਓਟਲੀ ਮੋਨੀਟਰ ਕਰ ਰਹੇ ਨੇ ਸਾਡੇ ਨਾਲ ਸਾਡੇ ਸਿੱਖਿਆ ਮੰਤਰੀ ਸਰਦਾਰ ਹਰਜੋਤ ਸਿੰਘ ਬੈਂਸ ਸਾਹਿਬ ਕਿਉਂਕਿ ਉਹ ਅਮਰ ਆਨੰਦਪੁਰ ਸਾਹਿਬ ਦੀ ਉੱਤਰਤਰ ਤੀਨੋਂ ਪੰਜਾਬ ਦੀ ਵਿਧਾਨ ਸਭਾ ਦੇ ਵਿੱਚ ਰਿਪrezent ਕਰ ਰਹੇ ਨੇ ਉਹਨਾਂ ਦੀ ਵੀ ਡਿਊਟੀ ਲਗਾਈ ਹੋਈ ਆ ਅੱਜ ਉਹ ਕਿਸੇ ਕਾਰਨ ਕਰਕੇ ਇੱਥੇ ਨਹੀਂ ਪਹੁੰਚ ਸਕੇ ਮੈਂ ਤੁਹਾਡੇ ਤੋਂ ਵੀ ਖਾਸ ਤੌਰ ਤੇ ਮੀਡੀਆ ਦੇ ਕਰਮਚਾਰੀ ਜਿਹੜੇ ਨੇ ਉਹਨਾਂ ਤੋਂ ਵੀ ਆਸ ਕਰੂੰਗਾ ਕਿ ਅਸੀਂ ਇਸ ਸ਼ਹਾਦਤ ਦਿਹਾੜੇ ਨੂੰ ਸ਼ਰਧਾਪੂਰਵਕ ਆ ਮਨਾਈਏ ਗੁਰੂ ਸਾਹਿਬ ਨੂੰ ਨਤਮਸਤਕ ਹੋਏ ਉਹਨਾਂ ਦੇ ਅਸ਼ੀਰਵਾਦ ਪ੍ਰਾਪਤ ਕਰੀਏ ਔਰ ਜੋ ਉਹਨਾਂ ਨੇ ਰਾਹ ਦਰਸਾਏ ਨੇ ਸਾਨੂੰ ਉਹਨਾਂ ਦੇ ਉੱਤੇ ਚੱਲੀਏ ਜਿਵੇਂ ਸੋਨ ਸਾਹਿਬ ਨੇ ਦੱਸਿਆ ਕਿ ਅੱਜ ਤਾਂ ਹਿਊਮਨ ਰਾਈਟਸ ਦੇ ਆ ਬੜੇ ਇੰਸਟੀਚਿਊਟ ਬਣ ਗਏ ਯੂਨੀਵਰਸਿਟੀਆਂ ਦੇ ਵਿੱਚ ਡਿਪਾਰਟਮੈਂਟ ਬਣ ਕੇ ਸਕੇਟ ਹਿਊਮਨ ਰਾਈਟਸ ਕਮਿਸ਼ਨ ਬਣ ਕੇ ਨੈਸ਼ਨਲ ਹਿਊਮਨ ਰਾਈਟਸ ਕਮਿਸ਼ਨ ਬਣ ਕੇ ਇੱਥੋਂ ਤੱਕ ਕਿ ਯੂਨਾਈਟਿਡ ਨੇਸ਼ਨਸ ਦੇ ਵੀ ਹਿਊਮਨ ਰਾਈਟਸ ਕਮਿਸ਼ਨ ਬਣੇ ਨੇ ਪਰ ਉਸ ਸਮੇਂ ਆ ਜਦੋਂ ਕਸ਼ਮੀਰੀ ਪੰਡਤ ਜਿਹੜੇ ਸੀਗੇ ਗੁਰੂ ਸਾਹਿਬ ਕੋਲ ਆਏ ਸੀ ਕਿਤੇ ਉਹਨਾਂ ਆਨੰਦਪੁਰ ਸਾਹਿਬ ਦੀ ਧਰਤੀ ਤੋਂ ਦਿੱਲੀ ਦੇ ਵਿੱਚ ਜਾ ਕੇ ਆਪਣਾ ਜੜਾ ਬਲੀਦਾਨ ਦੇ ਪਾਸਿਗਾ ਔਰ ਤੁਹਾਨੂੰ ਸਾਰੇ ਇਸ ਦਾਲ ਤੋਂ ਵੀ ਜਾਣੂ ਹੋ ਕਿ ਉਹਨਾਂ ਦਾ ਅਸੀਸ ਅ ਅਮਰਸ਼ੀਤ ਬਾਬਾ ਜੀਵਨ ਸਿੰਘ ਜੀ ਦਿੱਲੀ ਤੋਂ ਲੈ ਕੇ ਆਏ ਸੀਗੇ ਉਸ ਸਮੇਂ ਜਿਸ ਵੇਲੇ ਜਿਹੜੀ ਹਕੂਮਤ ਸੀਗੀ ਮੁਗਲ ਹਕੂਮਤ ਸੀਗੀ ਮੁਗਲ ਹਕੂਮਤੋਂ ਬੇਖੌਫ ਹੋ ਕੇ 300 350 ਕਿਲੋਮੀਟਰ ਦਾ ਸਫ਼ਰ ਤੈਅ ਕਰਕੇ ਉਹ ਗੁਰੂ ਸਾਹਿਬ ਦਾ ਸੀਸ ਜਿਹੜਾ ਸ਼ਰਧਾਪੂਰਵਕ ਲੈ ਆ ਕੇ ਆਏ ਸੀਗੇ 10ਵੇਂ ਪਾਤਸ਼ਾਹ ਸ੍ਰੀ ਗੁਰੂ ਗੋਬਿੰਦ ਸਿੰਘ ਸਾਹਿਬ ਨੂੰ ਸੀਸ ਸੌਂਪਿਆ ਸੀਗਾ ਤੇ ਉਹਨਾਂ ਨੇ ਰੰਗਰੇਟੇ ਗੁਰੂ ਕੇ ਬੇਟੇ ਨਾਮ ਜਿਹੜਾ ਆ ਉਹ ਦਿੱਤਾ ਸੀਗਾ ਉਹਨਾਂ ਦਾ ਸ਼ਹੀਦੀ ਸਮਾਰਕ ਜਿਹੜਾ ਹੈ ਯਾਦਗਾਰੀ ਸਮਾਰਕ ਜਿਹੜਾ ਹੈ ਉਹ ਵੀ ਸ੍ਰੀ ਅਨੰਦਪੁਰ ਸਾਹਿਬ ਉਹ ਵਿਖੇ ਬਣਾਇਆ ਜਾ ਰਿਹਾ ਟੂਰਿਜ਼ਮ ਵਿਭਾਗ ਵੱਲੋਂ ਉਹਦੀ ਕੰਸਟਰਕਸ਼ਨ ਕੀਤੀ ਜਾ ਰਹੀ ਆ ਆ ਵੀ 5 ਸਤੰਬਰ ਤੱਕ ਅ ਅਸੀਂ ਉਹ ਵੀ ਜਿਹੜਾ ਉਹ ਸਮਾਗਮ ਜਿਹੜਾ ਸਮਾਰਕ ਬਣ ਰਿਹਾ ਬਾਬਾ ਜੀਵਨ ਸਿੰਘ ਜੀ ਦਾ ਭਾਈ ਜਤਾ ਜੀ ਮੈਮੋਰੀਅਲ ਉਹਨੂੰ ਵੀ ਅਸੀਂ ਕੰਪਲੀਟ ਜਿਹੜਾ ਕਰ ਲਾਂਗੇ ਔਰ 5 ਸਤੰਬਰ ਤੱਕ ਉਹ ਵੀ ਲੋਕਾਂ ਦੀ ਜਿਹੜਾ ਉਹਦੇ ਦਰਸ਼ਨਾ ਵਾਸਤੇ ਜਿਹੜਾ ਉਹਨੂੰ ਖੋਲਾਂਗੇ ਸੋ ਮੇਰੀ ਤੁਹਾਨੂੰ ਸਾਰਿਆਂ ਨੂੰ ਜਿੰਨੇ ਜਾਣੇ ਸੁਣ ਰਹੇ ਹੋ ਤੁਹਾਡੇ মিডিਆ ਰਾਈ ਵੀ ਔਰ মিডিਆ ਕਰਮਚਾਰੀ ਵੀ ਮੈਂ ਇਹਨਾਂ ਤੋਂ ਇੱਕ ਖਾਸ ਤੌਰ ਤੇ ਇੱਕ ਖਾਸ ਉਮੀਦ ਰੱਖਦਾ ਹਾਂ ਕਿ ਆਪਾਂ ਇਸ ਸਮਾਗਮ ਨੂੰ ਸਫਲ ਕਰਨ ਵਾਸਤੇ ਆਪਾਂ ਆਪਣਾ ਦਿਲੋਂ ਜੜਾ ਪ્યોਰ ਲਾਉਣਾ ਹੈ ਕਿਉਂਕਿ মিডিਆ ਜਿਹੜਾ ਹੈ ਇਹ ਬਹੁਤ ਵੱਡਾ ਖੰਮ ਆ ਸਰਕਾਰ ਦੀ ਗੱਲ ਲੋਕਾਂ ਤੱਕ ਪਹੁੰਚਾਉਣਾ ਔਰ ਲੋਕਾਂ ਦੀਆਂ ਭਾਵਨਾਵਾਂ ਨੂੰ ਸਰਕਾਰ ਤੱਕ ਲੈ ਕੇ ਆਉਣਾ ਆ ਮੀਡੀਆ ਦਾ ਜੜਾ ਉਹ ਮੁਕਾਮਾ ਸੋ ਤੁਸੀਂ ਬਹੁਤ ਵਧੀਆ ਤਰੀਕੇ ਦੇ ਨਾਲ ਆਪਣੀ ਜ਼ਿੰਮੇਵਾਰੀ ਜਿਹੜੀ ਆ ਉਹ ਨਿਭਾ ਰਹੇ ਹੋ ਔਰ ਤੁਹਾਨੂੰ ਸ਼ੁਭ ਕਾਮਨਾਵਾਂ ਵੀ ਔਰ ਮੇਰੇ ਵੱਲੋਂ ਅਪੀਲ ਵੀ ਕਿ ਤੁਸੀਂ ਇਸ ਸਮਾਗਮ ਨੂੰ ਸਫਲ ਕਰਨ ਦੇ ਵਿੱਚ ਆਪਣਾ ਬੰਦ ਹੋ ਯੋਗਦਾਨ ਪਾਓਗੇ ਬਹੁਤ ਬਹੁਤ ਧੰਨਵਾਦ 29 ਅਗਸਤ ਨੂੰ ਅਮਰੀਕਾ ਜਾਣਾ ਸੀ ਉਹ ਤੋਂ ਲੈ ਕੇ